ਮਹੱਲਾ ਦੂਜਾ। ਇਹੋ ਜਗ ਸੱਚੈ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਕਨਾ ਹੁਕਮ ਸਮਾਇ ਲਏ, ਇਕਨਾ ਹੁਕਮੇ ਕਰੇ ਵਿਨਾਸ਼। ਇਕਨਾ ਭਾਣੈ ਕੱਢ ਲਏ, ਇਕਨਾ ਮਾਇਆ ਵਿੱਚ ਨਿਵਾਸ। ਏਵ ਭੇ ਆਖ ਨ ਜਾਪਈ, ਜੇ ਕਿਸੈ ਆਣੇ ਰਾਸ। ਨਾਨਕ ਗੁਰਮੁਖ ਜਾਣੀਐ, ਜਾ ਕਉ ਆਪ ਕਰੇ ਪਰਗਾਸ। ਏਵ ਭੇ ਆਖ ਨ ਜਾਪਈ, ਜੇ ਕਿਸੈ ਆਣੇ ਰਾਸ। ਨਾਨਕ ਗੁਰਮੁਖ ਜਾਣੀਐ, ਜਾ ਕਉ ਆਪ ਕਰੇ ਪ੍ਰਗਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗਰੀਬ ਨਵਾਜ ਸਤਿਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜ਼ੂਰ ਸਤਿਗੁਰਾਂ ਦੇ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀਓ, ਮਾਲਕ ਨੇ ਬਖਸ਼ਿਸ਼ ਕੀਤੀ ਹੈ ਆਪਾਂ ਸਾਰਿਆਂ ਨੂੰ ਆਪਣੇ ਪਾਵਨ ਹਜ਼ੂਰ ਆਪਣੀ ਸੰਗਤ ਵਿੱਚ ਜੁੜ ਬੈਠਣ ਦਾ ਇਹ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ। ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਪਾਠ ਅਤੇ ਕੀਰਤਨ ਗੁਰੂ ਸਵਾਰਿਆਂ ਪਾਸੋਂ ਆਪ ਜੀ ਨੇ ਸਰਵਣ ਕੀਤੇ ਹਨ। ਰੋਜ਼ਾਨਾ ਦੇ ਇਹਨਾਂ ਦੀਵਾਨਾਂ ਵਿੱਚ ਆਪਾਂ ਆਸਾ ਦੀ ਵਾਰ ਦੀ ਮੁਬਾਰਕ ਬਾਣੀ, ਜੋ ਕਿ ਬਹੁਤਾਤ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਅੰਮ੍ਰਿਤ ਵੇਲੇ ਪੜ੍ਹੀ ਅਤੇ ਗਾਇਨ ਕੀਤੀ ਜਾਂਦੀ ਹੈ, ਇਸ ਪਾਵਨ ਬਾਣੀ ਦੀ ਆਪਾਂ ਲੜੀਵਾਰ ਵਿਚਾਰ ਕਰਨ ਦਾ ਅਭਿਆਸ ਕਰ ਰਹੇ ਹਾਂ, ਯਤਨ ਕਰ ਰਹੇ ਹਾਂ। ਦੂਜੀ ਪੌੜੀ ਦੇ ਨਾਲ ਸੰਬੰਧਿਤ ਤੀਸਰੇ ਸ਼ਲੋਕ ਦਾ ਪਾਠ ਆਪ ਜੀ ਨੇ ਹੁਣੇ ਹੀ ਸਰਵਣ ਕੀਤਾ ਹੈ। ਇਹ ਸ਼ਲੋਕ ਗੁਰੂ ਅੰਗਦ ਸਾਹਿਬ ਦੂਸਰੀ ਪਾਤਸ਼ਾਹੀ ਦਾ ਉਚਾਰਨ ਕੀਤਾ ਹੋਇਆ ਹੈ। ਮੰਗਲਾਚਰਨ, ਜਿਸ ਨੂੰ ਆਪਾਂ ਮੂਲ ਮੰਤਰ ਭਾਵ ਮੁੱਢਲਾ ਉਪਦੇਸ਼ ਵੀ ਕਹਿ ਕੇ ਪੁਕਾਰਦੇ ਹਾਂ, ਉਸ ਵਿੱਚ ਦੋ ਸ਼ਬਦ ਇਕੱਠੇ ਆਉਂਦੇ ਹਨ, ਕਰਤਾ ਪੁਰਖ। ਕਰਤਾ ਦਾ ਅਰਥ ਹੈ ਉਹ ਪਰਮੇਸ਼ਰ ਹੀ ਕੁੱਲ ਰਚਨਾ ਦਾ ਰਚਣਹਾਰਾ ਹੈ, ਕ੍ਰੀਏਟਰ ਹੈ, ਸਿਰਜਕ ਹੈ, ਪੈਦਾ ਕਰਨ ਵਾਲਾ ਹੈ। ਪੁਰਖ ਦਾ ਅਰਥ ਹੈ ਵੀ ਆਪਣੀ ਰਚਨਾ ਨੂੰ ਰਚ ਕੇ ਉਹ ਉਸ ਤੋਂ ਵੱਖ ਨਹੀਂ ਬੈਠਾ, ਬਲਕਿ ਆਪਣੀ ਰਚਨਾ ਦੇ ਵਿੱਚ ਵਿਦਮਾਨ ਹੈ, ਸਮਾ ਗਿਆ ਹੈ, ਇੱਕ ਸੁਰ ਹੈ। ਇਹ ਬੜਾ ਉੱਤਮ ਸਿਧਾਂਤ ਹੈ ਕਿ ਪਰਮੇਸ਼ਰ ਜਿਹੜਾ ਹੈ ਉਹ ਕਿਸੇ ਸਤਵੇਂ ਆਕਾਸ਼ ਉੱਤੇ ਨਹੀਂ ਹੈ, ਨਾ ਕਿਸੇ ਇੱਕ ਦਿਸ਼ਾ ਵਿੱਚ ਹੈ, ਨਾ ਕਿਧਰੇ ਦੂਰ ਹੈ, ਉਹ ਆਪਣੀ ਰਚਨਾ ਦੇ ਵਿੱਚ ਹੀ ਹੈ, ਆਪਣੀ ਕੁਦਰਤ ਵਿੱਚ ਹੀ ਹੈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਤੂੰ ਆਪਣੀ ਕੁਦਰਤ ਵਿੱਚ ਵਿਦਮਾਨ ਹੈ, ਸਮਾਇਆ ਹੋਇਆ ਹੈ, ਕਿਤੇ ਦੂਰ ਨਹੀਂ ਹੈ, ਨੇੜਾ ਹੈ, ਦੂਰ ਨਾ ਜਾਣਿਓ ਨਿਤ ਸਾਰੇ ਸਮਾਲੇ। ਇਹ ਸਿਧਾਂਤ ਮਨੁੱਖ ਨੂੰ ਸਮਝਾਇਆ ਗਿਆ ਵੀ ਉਹ ਤੇਰੇ ਆਪਣੇ ਹਿਰਦੇ ਵਿੱਚ, ਦਿਲ ਵਿੱਚ, ਵਜੂਦ ਵਿੱਚ ਹੈ। ਉਸ ਨੂੰ ਖੋਜਣਾ ਆਪਣੇ ਅੰਦਰੋਂ ਖੋਜ, ਕਿਉਂਕਿ ਉਹ ਕਿਤੇ ਦੂਰ ਥੋੜ੍ਹਾ ਹੈ। ਊਹਾਂ ਤਉ ਜਾਈਐ ਜੋ ਈਹਾਂ ਨਾ ਹੋਏ। ਮਨੁੱਖ ਨੂੰ ਭਟਕਣਾ ਤੋਂ ਬਚਾ ਲਿਆ। ਜਿਹੜੇ ਮਤਾਂ ਮਤਾਂਦਰਾਂ ਨੇ ਮਨੁੱਖ ਨੂੰ ਰੱਬ ਲੱਭਣ ਦੀ ਦੌੜ ਵਿੱਚ ਪਾਇਆ ਕਿ ਦੂਰ ਜਾਓ, ਉੱਥੇ ਜਾਓ, ਇੱਧਰ ਜਾਓ, ਉਸ ਦਿਸ਼ਾ ਵਿੱਚ ਜਾਓ, ਮਹਾਰਾਜ ਨੇ ਉਹ ਸਾਰੇ ਝੰਜਟ ਮੁਕਾ ਦਿੱਤੇ। ਆਖਿਆ ਜਦੋਂ ਕਰਤਾ ਹੈ ਹੀ ਆਪਣੀ ਕਿਰਤ ਦੇ ਵਿੱਚ, ਤੇ ਹੇ ਮਨੁੱਖ ਤੂੰ ਵੀ ਉਹਦੀ ਕਿਰਤ ਹੈ ਤੇ ਉਹ ਤੇਰੇ ਅੰਦਰ ਵੀ ਵਿਦਮਾਨ ਹੈ, ਤੂੰ ਕਿੱਥੇ ਜਾ ਰਿਹਾ, ਕਿੱਧਰ ਭਟਕ ਰਿਹਾ? ਆਪਣੇ ਅੰਤਰਾਤਮੇ ਵੱਲ ਝਾਤ ਮਾਰ। ਦਿਲ ਮੈਂ ਖੋਜ, ਦਿਲੈ ਦਿਲ ਖੋਜੋ, ਏਈ ਠੌਰ ਮੁਕਾਮਾ।
ਸਤਿਗੁਰੂ ਸੱਚੇ ਪਾਤਸ਼ਾਹ ਨੇ ਜਿੱਥੇ ਪਹਿਲੇ ਸ਼ਲੋਕ ਵਿੱਚ ਸੱਚੇ ਤੇਰੇ ਖੰਡ, ਸੱਚੇ ਬ੍ਰਹਮੰਡ ਇਤਿਆਦਿਕ ਇਹ ਸ਼ਬਦਾਂ ਦੀ ਵਰਤੋਂ ਕੀਤੀ ਹੈ, ਦੂਜੇ ਸ਼ਲੋਕ ਵਿੱਚ ਉਸ ਸੱਚੇ ਦੀ ਵੱਡੀ ਵਡਿਆਈ ਦਾ ਮਹਾਰਾਜ ਨੇ ਜ਼ਿਕਰ ਕੀਤਾ ਹੈ ਤੇ ਤੀਜੇ ਸ਼ਲੋਕ ਵਿੱਚ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਇਹਨਾਂ ਗੁਹਜ ਭਾਵਾਂ ਦੀ ਹੋਰ ਵਿਆਖਿਆ ਕਰਦੇ ਨੇ। ਕਹਿੰਦੇ ਨੇ, ਇਹ ਜੱਗ ਸੱਚੇ ਕੀ ਹੈ ਕੋਠੜੀ। ਇਹ ਜਿਹੜੀ ਉਹਦੇ ਖੰਡ, ਬ੍ਰਹਿਮੰਡ, ਲੋ, ਆਕਾਰ, ਭਵਨ, ਜਗਤ ਪਸਾਰਾ ਹੈ ਨਾ, ਇਹ ਜਿਹੜੀ ਉਹਦੀ ਕੁਦਰਤ ਹੈ, ਇਹੀ ਉਹਦਾ ਘਰ ਹੈ ਰਹਿਣ ਵਾਸਤੇ। ਮਨੁੱਖ ਆਪਣੇ ਰਹਿਣ ਵਾਸਤੇ ਘਰ ਬਣਾਉਂਦਾ, ਮੇਰਾ ਘਰ, ਮੇਰਾ ਕਮਰਾ, ਮੇਰਾ ਟਿਕਾਣਾ, ਜਿੱਥੇ ਮੈਂ ਰਹਿੰਦਾ ਹਾਂ। ਪਰਮੇਸ਼ਰ ਵਾਹਿਗੁਰੂ ਦਾ ਵਾਸਾ ਉਹਦੀ ਆਪਣੀ ਕੁਦਰਤ ਵਿੱਚ ਹੈ, ਕੁਦਰਤ ਤੋਂ ਬਾਹਰਾ ਨਹੀਂ। ਇਹ ਸੰਸਾਰ ਉਹਦਾ ਘਰ ਹੈ, ਜਗਤ ਉਹਦਾ ਵਾਸ। ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਹੁਣ ਸੱਚੇ ਦੀ ਬਣਾਈ ਹੋਈ ਕਿਰਤ ਹੈ ਕੁਦਰਤ। ਇਹ ਠੀਕ ਹੈ, ਇਹ ਜਗ ਧੂਏ ਕਾ ਪਹਾੜ, ਵੀ ਜਿਵੇਂ ਦਾ ਦਿਸਦਾ ਉਵੇਂ ਦਾ ਇਹਨੇ ਰਹਿਣਾ ਨਹੀਂ। ਅੱਜ ਜੋ ਹੈ ਕੱਲ੍ਹ ਨਹੀਂ ਹੋਏਗਾ, ਕੱਲ੍ਹ ਜੋ ਹੈ ਪਰਸੋਂ ਨਹੀਂ ਹੋਏਗਾ। ਇਹਦੇ 'ਚ ਤਬਦੀਲੀ ਹੈ, ਇਹਦੇ 'ਚ ਪਰਿਵਰਤਨ ਹੈ, ਇਹਨੇ ਬਦਲਦੇ ਰਹਿਣਾ ਹੈ। ਰੂਪ, ਰੰਗ, ਆਕਾਰ ਹਰ ਚੀਜ਼ ਜਿਹੜੀ ਉਸ ਸਮੇਂ ਦੇ ਨਾਲ ਨਿੱਘਰਦੀ ਹੈ। ਦਿਨ ਰਵ ਚੱਲੈ, ਨਿਸ ਸਸ ਚੱਲੈ, ਤਾਰਕਾ ਲੱਖ ਪੁਲੋਏ, ਮੁਕਾਮ ਉਹੀ ਏਕ ਹੈ ਨਾਨਕਾ ਸੱਚ ਬੁਗੋਏ। ਥਿਰ ਕੁਝ ਵੀ ਨਹੀਂ, ਪਰ ਇਹ ਹੋਂਦ ਰੱਖਦਾ ਹੈ। ਥਿਰ ਨਹੀਂ ਹੈ ਵੀ ਜੋ ਹੁਣ ਸਿਚੁਏਸ਼ਨ ਹੈ ਬਾਅਦ ਵਿੱਚ ਬਦਲ ਜਾਏਗੀ। ਮਹਾਰਾਜ ਨੇ ਕਿਹਾ ਪਰ ਇਹ ਹੋਂਦ ਰੱਖਦਾ ਪਸਾਰਾ। ਇਹ ਉਸ ਮਾਲਕ ਵਾਹਿਗੁਰੂ ਦੀ ਅਖਲਾਕੀ ਕਿਰਤ ਹੈ, ਉਹਦੀ ਆਪਣੀ ਮੌਜ ਬਖਸ਼ਿਸ਼ ਵਿੱਚੋਂ ਪੈਦਾ ਹੋਇਆ ਸੰਸਾਰ ਹੈ। ਇਸ ਵਾਸਤੇ ਹਜ਼ੂਰ ਕਹਿੰਦੇ ਨੇ ਇਹ ਜੱਗ ਸੱਚੇ ਕੀ ਹੈ ਕੋਠੜੀ, ਇਹ ਸੱਚੇ ਦਾ ਵਾਸ ਨਿਵਾਸ ਸਥਾਨ ਹੈ। ਸੱਚੇ ਕਾ ਵਿੱਚ ਵਾਸ, ਉਹ ਸੱਚਾ ਸਦਾ ਕਾਇਮ ਰਹਿਣ ਵਾਲਾ ਇਹਦੇ ਵਿੱਚ ਵਸਦਾ ਹੈ। ਆਕਾਰ ਬਿਨਸਦੇ ਨੇ, ਸੱਤਾ ਨਹੀਂ ਬਿਨਸਦੀ। ਰੂਪ ਰੰਗ ਆਕਾਰ ਬਦਲ ਜਾਂਦੇ ਹਨ, ਉਹ ਪਰਮੇਸ਼ਰ ਦੀ ਸੱਤਾ ਉਵੇਂ ਦੀ ਉਵੇਂ ਹੀ ਕਾਇਮ ਰਹਿੰਦੀ ਹੈ। ਮਹਾਰਾਜ ਨੇ ਉਹਦਾ ਬਾਣੀ 'ਚ ਜ਼ਿਕਰ ਕੀਤਾ ਹੈ। ਜਿਵੇਂ ਆਕਾਸ਼ ਦੇ ਵਿੱਚ ਚੰਦਰਮਾ ਰਾਤ ਦੇ ਸਮੇਂ ਚਮਕਦਾ ਹੈ, ਸੈਂਕੜੇ ਘੜੇ ਪਾਣੀ ਦੇ ਭਰ ਕੇ ਜ਼ਮੀਨ ਤੇ ਰੱਖੇ ਗਏ, ਹਰ ਇੱਕ ਘੜੇ ਦੇ ਵਿੱਚੋਂ ਇੱਕ ਚੰਦਰਮਾ ਦਾ ਪ੍ਰਤੀਬਿੰਬ ਅਕਸ਼ ਵਿਖਾਈ ਦੇ ਰਿਹਾ। ਚੰਦਰਮਾ ਇੱਕ ਹੈ, ਸਾਰੇ ਘੜਿਆਂ ਚੋਂ ਦਿਸ ਰਿਹਾ। ਘੜੇ ਨੂੰ ਤੋੜ ਦਿੱਤਾ ਜਾਏ ਤੇ ਚੰਦਰਮਾ ਨਹੀਂ ਟੁੱਟੇਗਾ।
ਉਹ ਤਾਂ ਉਹਦੇ ਵਿੱਚ ਉਹਦਾ ਪ੍ਰਤੀਬਿੰਬ ਹੈ, ਅਕਸ਼ ਹੈ। ਸਰੀਰ ਬਿਨਸ ਜਾਏਗਾ, ਜੋਤ, ਚੇਤਨਾ ਤੇ ਆਤਮਾ ਨਹੀਂ ਮਰੇਗਾ। ਉਹ ਚੇਤਨ ਹੈ, ਉਹ ਹੋਂਦ ਰੱਖਦਾ ਹੈ, ਕਾਇਮ ਰਹਿਣ ਵਾਲਾ। ਇਸ ਲਈ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਇਕਨਾ ਹੁਕਮ ਸਮਾਏ ਲਏ, ਇਕਨਾ ਹੁਕਮੇ ਕਰੇ ਵਿਨਾਸ਼। ਫਿਰ ਇਸ ਕੁੱਲ ਕਾਇਨਾਤ ਨੂੰ ਉਹ ਚਲਾ ਰਿਹਾ ਆਪਣੇ ਹੁਕਮ ਦੇ ਨਾਲ। ਹੁਕਮ ਦਾ ਅਰਥ ਹੈ ਜੋ ਰੱਬੀ ਨਿਯਮ ਹੈ, ਜਿਹੜੇ ਨਿਯਮ ਅਸੀਂ ਤੁਸੀਂ ਨਹੀਂ ਬਣਾਏ। ਸਾਡੇ ਨਿਯਮਾਂ ਦੀ ਇੱਕ ਹੱਦ ਹੈ, ਉਹ ਟੁੱਟਦੇ ਨੇ, ਤੋੜੇ ਜਾਂਦੇ ਨੇ, ਉਹਨਾਂ ਨੂੰ ਕੋਈ ਮੰਨਦਾ, ਕੋਈ ਨਹੀਂ ਮੰਨਦਾ। ਸਾਰੇ ਪਾਸੇ ਇਸ ਤਰ੍ਹਾਂ। ਇੱਕ ਮੁਲਕ ਦਾ ਕਾਨੂੰਨ ਦੂਜੇ ਕਾਨੂੰਨ ਦੂਜੇ ਮੁਲਕ ਵਿੱਚ ਲਾਗੂ ਨਹੀਂ ਹੁੰਦਾ। ਇੱਕ ਸੰਸਥਾ ਦੇ ਨਿਯਮ ਦੂਜੀ ਸੰਸਥਾ 'ਚ ਜਾ ਕੇ ਫੇਲ ਹੋ ਜਾਂਦੇ ਨੇ। ਇੱਕ ਜਗ੍ਹਾ ਦਾ ਨਿਯਮ ਜਿਹੜਾ ਦੂਜੀ ਜਗ੍ਹਾ ਤੇ ਜਾ ਕੇ ਬੇਅਰਥਾ ਹੋ ਜਾਂਦਾ ਹੈ। ਪਰ ਪਰਮੇਸ਼ਰ ਨੇ ਏਡਾ ਵੱਡਾ ਜਗਤ ਪਸਾਰਾ ਰਚਿਆ, ਏਡੀ ਵੱਡੀ ਬ੍ਰਹਿਮੰਡੀ ਰਚਨਾ ਰਚੀ, ਤੇ ਉਹਨੂੰ ਉਸ ਨੇ ਆਪਣੇ ਨਿਯਮ ਆਪਣੇ ਹੀ ਹੁਕਮ ਦੇ ਵਿੱਚ ਬੱਧਿਆ। ਉਹਦਾ ਉਹਦਾ ਆਪਣਾ ਹੀ ਸੂਤਰ ਹੈ, ਸਗਲ ਸਮਗਰੀ ਤੁਮਰੈ ਸੂਤਰਧਾਰੀ। ਸੂਤਰ ਦਾ ਅਰਥ ਹੁੰਦਾ ਹੈ ਕਿ ਜਿਵੇਂ ਆਪਾਂ ਕਿੰਨੇ ਮੋਤੀ ਨੇ ਤੇ ਉਹਨੂੰ ਇੱਕੇ ਧਾਗੇ 'ਚ ਪਰੋ ਲਈਏ। ਅਨੇਕ ਕਿਸਮ ਦਾ ਅਨੰਤ ਪਸਾਰਾ ਉਸ ਨੇ ਆਪਣੇ ਹੁਕਮ ਦੇ ਸੂਤਰ ਵਿੱਚ ਪਰੋਇਆ ਹੋਇਆ। ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ। ਪਰ ਨਾਲ ਹੀ ਮਹਾਰਾਜ ਨੇ ਇਹ ਵੀ ਦਰਸਾਇਆ ਕਿ ਉਸ ਹੁਕਮ ਨੂੰ ਅੱਖਰਾਂ ਵਿੱਚ, ਸ਼ਬਦਾਂ ਵਿੱਚ, ਜ਼ਬਾਨ ਤੋਂ ਬਿਆਨ ਕਰਨਾ, ਉਹਨੂੰ ਐਕਸਪਲੇਨ ਕਰਨਾ ਬਹੁਤ ਹੀ ਕਠਿਨ ਹੈ, ਨਹੀਂ ਹੋ ਸਕਣਾ। ਉਹ ਬੜਾ ਗੁੰਝਲਦਾਰ ਵਰਤਾਰਾ ਹੈ ਔਰ ਬੜਾ ਵੱਡਾ ਵਰਤਾਰਾ ਹੈ, ਸਾਡੀ ਸਮਝ ਤੋਂ ਕਿਤੇ ਬਾਹਰ ਹੈ। ਹੁਕਮੀ ਹੋਵਨ ਜੀ ਹੁਕਮ ਮਿਲੈ ਵਡਿਆਈ, ਹੁਕਮੀ ਉੱਤਮ ਨੀਚ, ਹੁਕਮ ਲੇਖ ਦੁੱਖ ਸੁਖ ਪਾਈਐ। ਉਹਦੇ ਹੁਕਮ ਵਿੱਚ ਹੀ ਨੀਅਤ ਕੀਤੇ ਹੋਏ, ਉਹਦੇ ਹੁਕਮ ਵਿੱਚ ਹੀ ਦੁੱਖ ਹੈ, ਸੁੱਖ ਹੈ, ਉੱਤਮ ਹੋਣ ਦਾ ਵਿਧਾਨ ਹੈ, ਨੀਚ ਹੋਣ ਦਾ ਵਿਧਾਨ ਹੈ। ਇੱਕ ਲੰਬਾ ਪ੍ਰੋਸੈਸ ਸਦਾ ਚੱਲਦਾ ਰਹਿੰਦਾ ਹੈ। ਹਾਂ, ਸਾਨੂੰ ਕੋਈ ਉਹਦੀ ਚੀਜ਼ ਪਸੰਦ, ਮਨੁੱਖ ਦਾ ਆਪਣਾ ਆਪਣਾ ਟੇਸਟ ਹੈ। ਮਨੁੱਖ ਆਪਣੇ ਮਨ ਕਰਕੇ ਜੋ ਸੋਚਦਾ ਵੀ ਆਹ ਚੀਜ਼ ਇਵੇਂ ਹੋਵੇ ਤੇ ਵਧੀਆ ਹੈ, ਹੋ ਜਾਏ ਤੇ ਬੰਦੇ ਨੂੰ ਲੱਗਦਾ ਵੀ ਆਹ ਤਾਂ ਬਹੁਤ ਵਧੀਆ ਹੋਇਆ। ਮੇਰੇ ਮਨ ਮੁਤਾਬਕ ਅਗਰ ਨਹੀਂ ਹੋਏਗੀ ਤੇ ਦੁੱਖ ਹੋਏਗਾ, ਮੈਂ ਆਖਾਂਗਾ ਮੇਰੀ ਸੁਣੀ ਨਹੀਂ, ਰੱਬ ਨੇ ਮੇਰੇ ਨਾਲ ਵੈਰ ਕੀਤਾ, ਮੇਰੀ ਮੰਨੀ ਨਹੀਂ, ਫਿਰ ਮੈਂ ਉਦਾਸ ਹੋਵਾਂਗਾ, ਦੁਖੀ ਹੋਵਾਂਗਾ।
ਇਹ ਸਾਡੇ ਨਾਲ ਜਿਹੜਾ ਦੁੱਖ ਸੁੱਖ ਵਾਪਰਦਾ ਉਹ ਹੈ ਵੀ ਸਾਡੇ ਮਨ ਮੁਤਾਬਕ ਪੂਰਾ ਹੋ ਜਾਏ ਫਿਰ ਠੀਕ ਹੈ। ਜੇ ਮੇਰੇ ਮਨ ਮੁਤਾਬਕ, ਮੇਰੀ ਚਾਹਤ, ਮੇਰੀ ਇੱਛਾ ਮੁਤਾਬਕ ਕੁਝ ਨਹੀਂ ਵਾਪਰਦਾ ਤੇ ਬੰਦਾ ਉੱਥੇ ਉਦਾਸ, ਮਾਯੂਸ ਹੁੰਦਾ ਹੈ, ਦੁਖੀ ਹੁੰਦਾ ਹੈ। ਯਾਨੀ ਦੁੱਖ ਉਹ ਹੈ ਜੋ ਮੇਰੇ ਮਨ ਮੁਤਾਬਕ ਨਹੀਂ, ਸੁੱਖ ਉਹ ਹੈ ਜੋ ਮੇਰੇ ਮਨ ਮੁਤਾਬਕ ਹੈ, ਮੇਰੀ ਸੋਚ ਮੁਤਾਬਕ ਹੈ। ਬਦੀ ਸੋ ਵਜੰਗ ਨਾਨਕਾ, ਪਰ ਹੋਏਗਾ ਉਹ ਜੋ ਉਹ ਉਹਦੇ ਹੁਕਮ ਵਿੱਚ ਹੈ। ਮਨੁੱਖ ਇਸ ਕਰਕੇ ਆਪਣੇ ਅੰਦਰ ਦੇ ਭਾਵਾਂ ਦੇ ਵਿੱਚ ਦੁੱਖ ਸੁੱਖ ਭੋਗਦਾ ਹੈ ਕਿਉਂਕਿ ਉਸ ਨੂੰ ਹੁਕਮ ਦਾ ਇਲਮ ਨਹੀਂ ਤੇ ਉਹ ਆਪਣੇ ਮਨ ਦੀ ਮੱਤ ਮੁਤਾਬਕ ਜੀਂਦਾ ਹੈ। ਉਹ ਚਾਹੁੰਦਾ ਮੇਰੇ ਮੁਤਾਬਕ ਵਾਪਰੇ ਤੇ ਮੈਂ ਖੁਸ਼ ਹਾਂ, ਨਹੀਂ ਮੇਰੇ ਮੁਤਾਬਕ ਵਾਪਰਦਾ ਤੇ ਮੈਂ ਦੁਖੀ। ਪਰ ਪਰਮੇਸ਼ਰ ਦੇ ਰਾਹ ਤੇ ਚੱਲਣ ਵਾਲੇ ਧਰਮੀ ਜੀਵੜੇ ਜਿਹੜੇ ਹਨ, ਹੁਕਮੀ ਬੰਦੇ, ਜਿਨ੍ਹਾਂ ਨੂੰ ਸੇਵਕ ਲਿਖਿਆ ਮਹਾਰਾਜ ਨੇ ਆਸਾ ਦੀ ਵਾਰ ਵਿੱਚ, ਉਹ ਉਹਦੇ ਹੁਕਮ ਵਿੱਚ ਪ੍ਰਸੰਨ ਚਿੱਤ ਰਹਿੰਦੇ ਹਨ। ਉਹ ਦੁੱਖ ਤੇ ਸੁੱਖ ਦੀ ਖੇਡ ਨੂੰ ਬਰਾਬਰ ਹੰਢਾਉਂਦੇ ਹਨ। ਉਹ ਉਸਤਤ ਔਰ ਨਿੰਦਾ ਨੂੰ ਬਰਾਬਰ ਪਹਿਲੂ ਜਾਣ ਕੇ ਮਾਣਦੇ ਹਨ, ਇੰਜੋਏ ਕਰਦੇ ਨੇ। ਉਹਦਾ ਜ਼ਿਕਰ ਅੱਗੇ ਆਏਗਾ। ਇਕਨਾ ਹੁਕਮ ਸਮਾਏ ਲਏ, ਇਕਨਾ ਨੂੰ ਆਪਣੀ ਉਸ ਬਣਾਏ ਰੱਬੀ ਨਿਯਮ ਹੁਕਮ ਦੇ ਅਨੁਕੂਲ ਅਨੁਸਾਰੀ ਆਪਣੇ ਵਿੱਚ ਮਿਲਾ ਲੈਂਦਾ। ਇਕਨਾ ਹੁਕਮੇ ਕਰੇ ਵਿਨਾਸ਼, ਇਕਨਾ ਦਾ ਕਰਮ ਐਸਾ ਹੈ, ਫਿਰ ਉਹਦਾ ਹੁਕਮ ਹੈ, ਉਹ ਆਤਮਿਕ ਜੀਵਨ ਤਬਾਹ ਕਰ ਲੈਂਦੇ ਨੇ, ਵਿਨਾਸ਼ ਹੋ ਜਾਂਦਾ ਉਹਨਾਂ ਦਾ। ਇਹ ਦੋਵੇਂ ਚੀਜ਼ਾਂ ਹੁਕਮ ਵਿੱਚ ਹੀ ਨੇ, ਪਰਮੇਸ਼ਰ ਵਿੱਚ ਅਭੇਦ ਹੋਣਾ ਵੀ ਤੇ ਮਾਇਆ ਵਿੱਚ ਗ੍ਰਸਤ ਹੋਣਾ ਵੀ। ਫਿਰ ਮਹਾਰਾਜ ਕਹਿੰਦੇ ਨੇ ਇਕਨਾ ਭਾਣੈ ਕੱਢ ਲਏ। ਹੁਣ ਪਹਿਲਾਂ ਹੁਕਮ ਲਫ਼ਜ਼ ਵਰਤਿਆ, ਹੁਣ ਭਾਣਾ ਲਫ਼ਜ਼ ਵਰਤਿਆ। ਇਕਨਾ ਭਾਣੈ ਕੱਢ ਲਏ, ਇਕਨਾ ਨੂੰ ਆਪਣੇ ਭਾਣੇ ਵਿੱਚ ਉਹ ਮਾਇਆ ਦੇ ਪ੍ਰਭਾਵ ਤੋਂ ਬਾਹਰ ਕੱਢ ਲੈਂਦਾ, ਮਾਇਆ ਤੋਂ ਬਚਾ ਲੈਂਦਾ ਹੈ, ਅਗਿਆਨ ਤੋਂ ਬਚਾ ਲੈਂਦਾ ਹੈ, ਬੇਸਮਝੀ ਚੋਂ ਬਾਹਰ ਕੱਢ ਲੈਂਦਾ ਹੈ। ਇਕਨਾ ਮਾਇਆ ਵਿੱਚ ਨਿਵਾਸ, ਇਕਨਾ ਸ਼ਬਦ ਦਾ ਮਤਲਬ ਹੈ ਕਈਆਂ ਨੂੰ ਆਪਣੇ ਭਾਣੇ ਵਿੱਚ ਉਹ ਕਈਆਂ ਨੂੰ ਮਾਇਆ ਦਾ ਨਿਵਾਸ ਦੇ ਦਿੰਦਾ, ਭਾਵ ਉਹ ਜੀਵ ਮਾਇਆ 'ਚ ਹੀ ਭਟਕਦੇ ਰਹਿੰਦੇ ਨੇ, ਰੂਪ ਰੰਗ ਆਕਾਰ ਵਿੱਚ ਹੀ ਉਲਝੇ ਰਹਿੰਦੇ ਨੇ, ਪਦਾਰਥਕ ਖਿੱਚ ਵਿੱਚ ਹੀ ਮੋਹੇ ਰਹਿੰਦੇ ਨੇ। ਉਹਨਾਂ ਦੀ ਜ਼ਿੰਦਗੀ ਭਰ ਬਿਰਤੀ ਜਿਹੜੀ ਉਹ ਪਦਾਰਥ ਤੱਕ ਸੀਮਤ ਰਹਿੰਦੀ, ਹਾਏ ਪਦਾਰਥ ਹਾਏ ਪਦਾਰਥ, ਉਹ ਉੱਥੋਂ ਤੱਕ ਹੀ ਉਲਝੇ ਰਹਿੰਦੇ। ਉਹਨਾਂ ਨੂੰ ਉਦੋਂ ਪਾਰ ਵੇਖਣ ਦੀ, ਜਿਹਨੂੰ ਬਾਬਾ ਰਵਿਦਾਸ ਜੀ ਮਹਾਰਾਜ ਕਹਿੰਦੇ ਨੇ, ਕੂਪ ਭਰਿਓ ਜੈਸੇ ਦਾਦਰਾ ਕਛ ਦੇਸ਼ ਵਿਦੇਸ਼ ਨਾ ਬੂਝ, ਐਸੇ ਮੇਰਾ ਮਨ ਵਿਖਿਆ ਬਿਮੋਹਿਆ ਕਛ ਆਰਾ ਪਾਰ ਨਾ ਸੂਝ। ਉਹਨਾਂ ਨੂੰ ਪਰਲੇ ਪਾਸੇ ਦੀ ਖਬਰ ਕੋਈ ਨਹੀਂ, ਉਦੋਂ ਪਾਰ ਉਹ ਵੇਂਹਦੇ ਹੀ ਨਹੀਂ।
ਉਹਨਾਂ ਨੇ ਆਪਣੇ ਆਪ ਨੂੰ ਸੀਮਤ ਕਰ ਲਿਆ ਉਨੀ ਕੁ ਚੀਜ਼ ਤੱਕ। ਉਹਨਾਂ ਨੂੰ ਲੱਗਦਾ ਪਦਾਰਥ ਹੀ ਸਾਰਾ ਕੁਝ ਹੈ। ਜਿੰਨਾ ਕੁ ਉਹਨਾਂ ਦਾ ਸੋਚਣ ਦਾ ਦਾਇਰਾ ਉੱਥੋਂ ਤੱਕ ਉਹ ਸੋਚਦੇ ਨੇ, ਉਦੋਂ ਪਾਰ ਉਹਨਾਂ ਦੀ ਸਮਝ ਨਹੀਂ ਹੈ। ਮਨ ਉਹ ਖੂਹ ਵਿੱਚ ਡਿੱਗੇ ਹੋਏ ਨੇ, ਖੂਹ ਨੂੰ ਹੀ ਦੁਨੀਆ ਸਮਝਦੇ ਨੇ ਵੀ ਇੰਨੀ ਕੀ ਚੀਜ਼ ਹੈ, ਬਾਕੀ ਸੰਸਾਰ ਤੇ ਹੈ ਹੀ ਨਹੀਂ। ਪਰ ਜਿਨ੍ਹਾਂ ਨੂੰ ਉਸ ਪਰਮੇਸ਼ਰ ਨੇ ਮਾਇਆ ਦੇ ਪ੍ਰਭਾਵ ਤੋਂ ਮੁਕਤ ਕਰ ਲਿਆ ਆਪਣੇ ਹੁਕਮ ਆਪਣੇ ਭਾਣੇ ਵਿੱਚ, ਉਹ ਵੱਡਾ ਵੇਖਣ ਦੀ ਤਾਕਤ ਰੱਖਦੇ ਨੇ। ਫਿਰ ਮਹਾਰਾਜ ਕਹਿੰਦੇ ਨੇ ਏਮ ਭੇ ਆਖ ਨਾ ਜਾਪਈ, ਪਰ ਇਹ ਗੱਲ ਆਖੀ ਨਹੀਂ ਜਾ ਸਕਦੀ ਕਿ ਜੇ ਕਿਸੈ ਆਣੇ ਰਾਸ, ਵੀ ਕਿਹਨੂੰ ਕਿਹੜੀ ਚੀਜ਼ ਰਾਸ ਆਏਗੀ, ਉਹ ਪਰਮੇਸ਼ਰ ਵਾਹਿਗੁਰੂ ਦਾ ਹੁਕਮ ਕਿਹਨੂੰ ਰਾਸ, ਇਹ ਗੱਲ ਬਿਆਨ ਨਹੀਂ ਕੀਤੀ ਜਾ। ਜੇ ਕੋਈ ਪੁੱਛੇ, ਮਹਾਰਾਜ ਨੇ ਕਿਉਂਕਿ ਵਿਆਖਿਆ ਕੀਤੀ ਹੈ ਵੀ ਇਕਨਾ ਨੂੰ ਉਹ ਆਪਣੇ ਨਾਲ ਮੇਲ ਲੈਂਦਾ ਹੈ ਤੇ ਇਕਨਾ ਦਾ ਆਤਮਿਕ ਜੀਵਨ ਉਹਦੇ ਹੁਕਮ ਵਿੱਚ ਤਬਾਹ ਹੋ ਜਾਂਦਾ ਹੈ। ਕਈਆਂ ਨੂੰ ਉਹ ਪਰਮੇਸ਼ਰ ਮਾਇਆ ਵਿੱਚ ਆਪਣੇ ਹੁਕਮ ਭਾਣੇ ਮੁਤਾਬਕ ਮਾਇਆ 'ਚ ਗ੍ਰਸਤ ਕਰ ਦਿੰਦਾ ਹੈ ਤੇ ਕਈਆਂ ਨੂੰ ਆਪਣੇ ਭਾਣੇ ਮੁਤਾਬਕ ਉਹ ਆਪਣੇ ਵਿੱਚ ਮਿਲਾ ਲੈਂਦਾ ਹੈ, ਮਾਇਆ 'ਚੋਂ ਕੱਢ ਲੈਂਦਾ ਹੈ। ਹੁਣ ਜਦੋਂ ਗੁਰੂ ਅੰਗਦ ਸਾਹਿਬ ਦੇ ਪਾਵਨ ਮੁਖਾਰਬਿੰਦ ਤੋਂ ਇਹ ਬਚਨ ਸੰਗਤ ਜਗਿਆਸੂ ਗੁਰਸਿੱਖ ਸੁਣਦੇ ਹਨ ਤੇ ਪੁੱਛਦੇ ਹਨ, ਮਹਾਰਾਜ ਸਾਨੂੰ ਦੱਸੋ ਵੀ ਇਹ ਗੱਲ ਕਿਵੇਂ ਪਤਾ ਲੱਗੇ ਵੀ ਪਰਮੇਸ਼ਰ ਨੂੰ ਕਿਹੜਾ ਕਾਰਜ ਚੰਗਾ ਲੱਗਦਾ ਹੈ, ਕੀ ਕੀਤਾ ਜਾਏ ਤੇ ਪਰਮੇਸ਼ਰ ਨਾਲ ਮਿਲਿਆ ਜਾਏ, ਕੀ ਕੀਤਾ ਜਾਏ ਤੇ ਮਾਇਆ ਚੋਂ ਮੁਕਤ ਹੋਇਆ ਜਾਏ, ਤੇ ਉਹ ਕਿਹੜੇ ਕਰਮ ਨੇ ਜਿਹੜੇ ਛੱਡੇ ਜਾਣ ਤੇ ਮਾਇਆ ਤੋਂ ਮੁਕਤ ਹੋਇਆ ਜਾ ਸਕਦਾ ਹੈ, ਪਰਮੇਸ਼ਰ ਨੂੰ ਮਿਲਿਆ ਜਾ ਸਕਦਾ ਹੈ, ਤੇ ਉਹ ਕਿਹੜੇ ਕਰਮ ਨੇ ਜਿਨ੍ਹਾਂ ਨੂੰ ਕਰਨ ਦੇ ਨਾਲ ਬੰਦਾ ਮਾਇਆ 'ਚ ਨਿਵਾਸ ਪਾ ਲੈਂਦਾ ਹੈ ਤੇ ਪਰਮੇਸ਼ਰ ਤੋਂ ਟੁੱਟ ਕੇ ਆਤਮਿਕ ਜੀਵਨ ਤਬਾਹ ਕਰ ਲੈਂਦਾ ਹੈ। ਕਿਵੇਂ ਰਾਸ ਆਏ, ਕਿਹੜਾ ਰਸਤਾ ਚੁਣੀਏ ਜਿਹੜਾ ਸਾਨੂੰ ਰਾਸ ਆਏ, ਇਹਦੀ ਸਮਝ ਕਿਵੇਂ ਪਵੇ? ਮਹਾਰਾਜ ਨੇ ਆਖਿਆ ਇਹ ਸਾਨੂੰ ਨਹੀਂ ਜਾਪਦਾ, ਸਾਨੂੰ ਨਹੀਂ ਸਮਝ ਆਉਂਦਾ ਵੀ ਕਿਹੜਾ ਰਾਹ ਚੁਣੀਏ ਅਸੀਂ, ਇਹ ਸਾਡੀ ਸਮਝ ਤੋਂ ਬਾਹਰ ਦੀ ਖੇਡ ਹੈ, ਸਾਡੀ ਸਮਝ ਤੋਂ ਉੱਚੀ ਗੱਲ ਹੈ, ਫਿਰ ਇਹਨੂੰ ਕੌਣ ਸਮਝਾਏ? ਇੱਥੇ ਆ ਕੇ ਗੁਰਮਤਿ ਲੋੜ ਮਹਿਸੂਸ ਕਰਦੀ ਹੈ ਗੁਰੂ ਦੀ।
ਏਮ ਪਿ ਆਖ ਨਾ ਜਾਪਈ ਜੇ ਕਿਸੈ ਆਣੇ ਰਾਸ, ਨਾਨਕ ਗੁਰਮੁਖ ਜਾਣੀਐ। ਇਹ ਗੱਲ ਕੇਵਲ ਗੁਰੂ ਨੂੰ ਸਮਰਪਿਤ ਹੋ ਕੇ ਹੀ ਜਾਣੀ ਜਾ ਸਕਦੀ ਹੈ, ਇਹਨੂੰ ਸਧਾਰਨ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਵੀ ਇਹਦਾ ਰੋਡ ਮੈਪ ਨਹੀਂ ਬਣਾਇਆ ਜਾ ਸਕਦਾ ਵੀ ਮੈਂ ਤੁਹਾਨੂੰ ਦੋ ਚਾਰ ਸ਼ਬਦਾਂ 'ਚ ਇਹ ਗੱਲ ਸਮਝਾ ਦਿਆਂ ਵੀ ਭਾਈ ਆਹ ਇੰਨੇ ਕੰਮ ਕਰ ਲਓ ਤੇ ਇਵੇਂ ਹੋਏਗਾ, ਇੰਨੇ ਕੰਮ ਕਰ ਲਓ। ਇਹ ਟੋਟਕੇਬਾਜ਼ੀ ਸਧਾਰਨ ਜਗਤ ਵਿੱਚ ਚੱਲਦੀ ਹੈ ਔਰ ਇਹਨਾਂ ਟੋਟਕਿਆਂ ਦੇ ਸਿਰ 'ਤੇ ਹੀ ਧਾਰਮਿਕ ਦੁਕਾਨਾਂ 'ਤੇ ਧਾਰਮਿਕ ਬੰਦਿਆਂ ਦੇ ਕੰਮ ਚੱਲਦੇ ਨੇ। ਪੁੱਛਦੇ ਨੇ ਕੀ ਕਰੀਏ ਜੀ, ਉਹ ਕਹਿੰਦੇ, ਉਹ ਦੋ ਚਾਰ ਗੱਲ ਕੰਮ ਦੱਸਦੇ, ਉਹਨੂੰ ਪਤਾ ਹੈ ਵੀ ਜੋ ਹੁਣ ਮੈਂ ਜਿਹੜੇ ਪੁੱਛਣ ਹੀ ਆਏ ਨੇ, ਜਦੋਂ ਮੈਂ ਦੱਸ ਦਿੱਤਾ ਤੇ ਨਾ ਕਰ ਹੀ ਲੈਣਾ। ਟੋਟਕੇ ਦੱਸਣਗੇ। ਦੁੱਖ ਦੂਰ ਕਿਵੇਂ ਹੋਵੇ ਜੀ? ਸੋਮਵਾਰ ਆਹ ਕਰ ਲਿਆ ਕਰੋ, ਸ਼ਨੀਚਰਵਾਰ ਆਹ ਕਰ ਲਿਆ ਕਰੋ, ਵੀਰਵਾਰ ਆਹ ਕਰ ਲਿਆ। ਸਾਡੇ ਲਈ ਤਾਂ ਧਰਮ ਇਹੋ ਹੀ ਹੈ ਨਾ। ਕਿਵੇਂ ਕਰੀਏ ਜੀ? ਇਵੇਂ ਕਰ ਲਓ। ਅਸੀਂ ਤੇ ਇੰਨੇ ਵਹਿਮੀ ਆ, ਇਹ ਵੀ ਪੁੱਛਦੇ ਪਾਠ ਕਿਵੇਂ ਕਰੀਏ ਜੀ, ਦੱਸੋ ਪਾਠ ਭੁੱਖਾ ਰੋਟੀ ਕਿਵੇਂ ਖਾਂਦਾ? ਬੰਦਾ ਭੁੱਖਾ ਹੋਵੇ ਤੇ ਉਹ ਕਹਿੰਦਾ ਪ੍ਰਸ਼ਾਦਾ ਦਿਓ, ਤੁਸੀਂ ਉਹਨੂੰ ਪ੍ਰਸ਼ਾਦਾ ਦਿੰਦੇ ਹੋ। ਤੁਹਾਨੂੰ ਭੁੱਖ ਲੱਗੀ ਹੋਵੇ ਤੇ ਤੁਸੀਂ ਨਿਯਮ ਪੁੱਛੋਗੇ ਕਿੰਨੇ ਵਜੇ ਖਾਵਾਂ? ਭੁੱਖ ਤੈਨੂੰ ਲੱਗੀ ਹੈ ਤੇ ਖਾ, ਕਿੰਨੇ ਵਜੇ ਦਾ ਕੀ ਮਤਲਬ ਹੈ, ਕਿਵੇਂ ਖਾਵਾਂ? ਜਿਸ ਤਰ੍ਹਾਂ ਤੂੰ ਖਾ ਸਕਦਾ ਨਾ ਖਾ, ਪਹਿਲਾਂ ਭੁੱਖ ਦੂਰ ਹੋਣੀ ਬੜੀ ਜ਼ਰੂਰੀ ਹੈ। ਜਦੋਂ ਅਸੀਂ ਇਸ ਤਰ੍ਹਾਂ ਦੀਆਂ ਚੀਜ਼ਾਂ ਪੁੱਛਦੇ ਨਾ, ਸਮਝੋ ਵੀ ਸਾਨੂੰ ਭੁੱਖ ਨਹੀਂ ਹੈ, ਐਵੇਂ ਖੇਡਾਂ ਖੇਡਦੇ ਹਾਂ ਅਸੀਂ, ਕਿਵੇਂ ਪਾਠ ਕਰੀਏ, ਕਿੱਥੇ ਬਹਿ ਕੇ ਕਰੀਏ, ਕਿੰਨੇ ਵਜੇ ਕਰੀਏ। ਭੁੱਖ ਹੋਵੇਗੀ ਤੇ ਤੂੰ ਆਪਣੇ ਆਪ ਹੀ ਪਾਠ ਕਰੇਂਗਾ। ਭੋਜਨ ਤੇਰੇ ਸਾਹਮਣੇ ਹੈ, ਤੈਨੂੰ ਭੁੱਖ ਹੈ, ਤੂੰ ਕਿਸੇ ਨੂੰ ਨਹੀਂ ਪੁੱਛੇਂਗਾ। ਇਹ ਭੁੱਖ ਨਾ ਹੋਣ ਦੀਆਂ ਖੇਡਾਂ ਨੇ, ਐਵੇਂ ਵਹਿਮ ਜੇ ਕਰੀ ਜਾਣੇ, ਭਰਮ ਜੇ ਖੇਡਾਂ ਜੀਆਂ ਖੇਡੀ ਜਾਣੀਆਂ। ਉਹਨੇ ਉਹਨੂੰ ਪੁੱਛਿਆ, ਫਿਰ ਉੱਥੇ ਵੀ ਇੱਕ ਨੇ ਦੱਸਿਆ ਤੇ ਫਿਰ ਉਹਦੇ ਤੇ ਸਿਦਕ ਥੋੜ੍ਹਾ, ਫਿਰ ਦੂਜੇ ਨੂੰ ਪੁੱਛਣਾ ਜਾ ਕੇ, ਫਿਰ ਤੀਜੇ ਨੂੰ ਪੁੱਛੀ ਜਾਣਾ ਬਸ। ਸਾਰੀ ਜ਼ਿੰਦਗੀ ਅਸੀਂ ਪੁੱਛਦੇ ਹਾਂ। ਇਸੇ ਕਰਕੇ ਸਾਡੇ ਚੋਂ, ਕਿਉਂਕਿ ਕਾਰਨ ਇਹ ਆ ਵੀ ਅਸੀਂ ਜਗਿਆਸੂ ਨਹੀਂ ਹਾਂ, ਕਰਮਕਾਂਡੀ ਹਾਂ। ਸਾਨੂੰ ਕਰਮਕਾਂਡੀ ਬਿਰਤੀ ਹੋਣ ਕਰਕੇ ਜਿੰਨਾ ਕੋਈ ਡੂੰਘਾ, ਜਿੰਨਾ ਕੋਈ ਵੱਡਾ, ਜਿੰਨਾ ਕੋਈ ਉਲਝਾਊ ਕਰਮਕਾਂਡ ਦੱਸੇ, ਅਸੀਂ ਖੁਸ਼ ਹੋ ਜਾਂਦੇ ਵੀ ਇਹਨੂੰ ਪਤਾ ਹੈ ਅਸਲ 'ਚ ਗੱਲ। ਜਿਹੜਾ ਕਹੇ ਨਾ ਸਧਾਰਨ ਵੀ ਕੋਈ ਨਹੀਂ ਤੁਸੀਂ ਬਹਿ ਕੇ ਆਰਾਮ ਨਾਲ ਪਾਠ ਕਰੋ, ਆਪਾਂ ਨੂੰ ਲੱਗਦਾ ਇਹਨੂੰ ਤਾਂ ਪਤਾ ਹੀ ਕੱਖ ਨਹੀਂ ਹੈ, ਤਾਂ ਕੋਈ ਦੱਸਿਆ ਹੀ ਨਹੀਂ ਨਾਲ ਵੀ ਆਹ ਵੀ ਰੱਖਣਾ ਸੀ, ਉਹ ਵੀ ਕਰਨਾ ਸੀ, ਆਹ ਵੀ ਕਰਨਾ ਸੀ। ਜਿਹੜਾ ਵੀਹ ਬਾਈ ਗੱਲਾਂ ਨਾਲ ਹੋਰ ਜੋੜ ਕੇ ਦੱਸਿਆ, ਆਪਾਂ ਨੂੰ ਲੱਗਦਾ ਇਹਨੂੰ ਜ਼ਿਆਦਾ ਪਤਾ ਹੈ। ਪਤਾ ਨਹੀਂ ਹੁੰਦਾ ਉਹਨੂੰ, ਇੰਨਾ ਇੰਨੀ ਸਮਝ ਹੁੰਦੀ ਹੈ ਵੀ ਇਹ ਭਾਰ ਚੁੱਕ ਕੇ ਖੁਸ਼ ਹੈ ਤੇ ਚੁਕਾ ਛੱਡੋ, ਇਹ 'ਚ ਪਤੇ ਵਾਲੀ ਕਿਹੜੀ ਗੱਲ ਹੈ।
ਇਸ ਵਾਸਤੇ ਸਤਿਗੁਰੂ ਮਹਾਰਾਜ ਨੇ ਕੋਈ ਟੋਟਕਾ ਨਹੀਂ ਦੱਸਿਆ ਵੀ ਮਾਲਕ ਦਾ ਹੁਕਮ ਕਿਹਨੂੰ ਰਾਸ ਆਏਗਾ, ਕਿਹੜਾ ਉਹਦੇ ਹੁਕਮ ਮੁਤਾਬਕ ਪਰਮੇਸ਼ਰ ਨੂੰ ਮਿਲੇਗਾ। ਇਹਦਾ ਕੋਈ ਟੋਟਕਾ ਨਹੀਂ। ਮਹਾਰਾਜ ਨੇ ਆਖਿਆ ਇਹਦਾ ਪ੍ਰੋਸੈਸ ਹੈ, ਇਹਦਾ ਸਫ਼ਰ ਹੈ, ਸ਼ਾਰਟਕਟ ਕੋਈ ਨਹੀਂ। ਇਹਦਾ ਸ਼ਾਰਟਕਟ ਕੋਈ ਨਹੀਂ, ਇਹਦਾ ਇੱਕ ਸਫ਼ਰ ਹੈ, ਉਹ ਕਰਨਾ ਪੈਣਾ ਹੈ। ਇਹਦਾ ਇੱਕ ਪ੍ਰੋਸੈਸ ਹੈ, ਉਹ ਪੂਰਾ ਕਰਨਾ ਪੈਣਾ ਹੈ। ਇਹਦਾ ਇੱਕ ਅਭਿਆਸ ਹੈ, ਉਹ ਅਪਣਾਉਣਾ ਪੈਣਾ ਹੈ। ਉਹ ਅਭਿਆਸ ਕੀ ਹੈ? ਨਾਨਕ ਗੁਰਮੁਖ ਜਾਣੀਐ, ਗੁਰੂ ਦੇ ਰਾਹੀਂ ਜਾਣਿਆ ਜਾ ਸਕਦਾ। ਇਹਦੀ ਸਮਝ, ਇਹਦੀ ਸੋਝੀ ਕੇਵਲ ਗੁਰੂ ਕੋਲੋਂ ਮਿਲੇਗੀ ਤੇ ਗੁਰੂ ਨੂੰ ਸਮਰਪਿਤ ਹੋਣਾ ਪਏਗਾ। ਆਪਣਾ ਆਪਾ ਗੁਰੂ ਨੂੰ ਭੇਟ ਕਰਨਾ ਪੈਣਾ ਹੈ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨੇ ਪਾਈਐ। ਉਹਦੀ ਪਹਿਲੀ ਸ਼ਰਤ ਹੈ ਵੀ ਤੈਨੂੰ ਜੇ ਇਹ ਗੱਲ ਸਮਝ ਵਿੱਚ ਪੈ ਜਾਏ ਵੀ ਗੁਰੂ ਤੋਂ ਬਿਨਾਂ ਸਮਝ ਨਹੀਂ ਆਉਣੀ। ਉਸੇ ਨੂੰ ਭੱਟਾਂ ਨੇ ਕਿਹਾ ਨਾ, ਗੁਰ ਬਿਨ ਗੁਰੂ ਬਿਨ ਸਮਝ ਨਾ ਆਵੇ। ਉਸੇ ਨੂੰ ਪਹਿਲੇ ਪਹਿਲੀ ਪੌੜੀ ਦੇ ਸ਼ਲੋਕਾਂ ਵਿੱਚ ਗੁਰੂ ਅੰਗਦ ਸਾਹਿਬ ਨੇ ਵੀ ਕਿਹਾ ਵੀ ਗੁਰੂ ਤੋਂ ਬਿਨਾਂ ਤੇ ਹਨੇਰਾ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਨੇ ਮਾਣਸ ਤੋਂ ਦੇਵਤੇ ਹੀ ਗੁਰੂ ਕਰਦਾ ਹੈ। ਫਿਰ ਅਗਲੇ ਤੀਜੇ ਸ਼ਲੋਕ ਵਿੱਚ ਇਹ ਵੀ ਕਿਹਾ, ਜੇ ਗੁਰੂ ਨੂੰ ਦਰਕਿਨਾਰ ਕਰਕੇ, ਗੁਰੂ ਨੂੰ ਛੱਡ ਕੇ ਤੂੰ ਆਪਣੀ ਚਤੁਰਾਈ ਨਾਲ ਤੁਰੇਗਾ ਤੇ ਤੇਰਾ ਹਾਲ ਛੁੱਟੇ ਤਿਲ ਬੁਆੜ ਜਿਉ ਸੁੰਜੇ ਅੰਦਰ ਖੇਤ ਹੋਣਾ। ਇਸ ਕਰਕੇ ਗੁਰੂ ਤੋਂ ਬਿਨਾਂ ਤੇ ਭੁੱਲ ਜਾ। ਗੁਰੂ ਹੀ ਤੇਰੀ ਅਗਵਾਈ ਕਰਨ ਦੀ ਤਾਕਤ ਰੱਖਦਾ ਹੈ, ਗੁਰੂ ਹੀ ਮਾਰਗ ਦੱਸੇਗਾ, ਕਾਹਲਾ ਨਾ ਪੈ। ਪਹਿਲਾ ਕਾਰਜ ਹੈ ਵੀ ਗੁਰੂ ਨੂੰ ਗੁਰੂ ਦੀ ਲੋੜ ਮਹਿਸੂਸ ਕਰ ਤੇ ਗੁਰੂ ਨੂੰ ਸਮਰਪਿਤ ਹੋ। ਨਾਨਕ ਗੁਰਮੁਖ ਜਾਣੀਐ, ਇਹ ਗੁਰੂ ਦੇ ਰਾਹੀਂ ਹੀ ਜਾਣਿਆ ਜਾ ਸਕਦਾ ਹੈ ਵੀ ਕਿਸੈ ਆਣੈ ਰਾਸ, ਕਿਹਨੂੰ ਰਾਸ ਆਏਗਾ। ਇਹਦੀ ਸਮਝ ਗੁਰੂ ਦੇ ਦਰ ਤੇ ਸਮਰਪਿਤ ਹੋ ਕੇ ਹੌਲੀ ਹੌਲੀ ਸਫ਼ਰ ਕਰਦਿਆਂ ਪਏਗੀ। ਨਾਨਕ ਗੁਰਮੁਖ ਜਾਣੀਐ ਜਾ ਕਉ ਆਪ ਕਰੇ ਪ੍ਰਗਾਸ। ਪਰ ਇਹ ਵੀ ਉਹਦੀ ਬਖਸ਼ਿਸ਼ ਹੈ ਜਿਹਦੇ ਅੰਦਰ ਉਹ ਆਪ ਇਸ ਸੂਝ ਦਾ ਚਾਨਣ ਕਰ ਦਿੰਦਾ ਹੈ, ਜਿਹਦੇ ਅੰਦਰ ਆਪ ਉਹ ਇਸ ਵਿਵੇਕ ਦਾ ਪ੍ਰਕਾਸ਼ ਕਰ ਦਿੰਦਾ ਹੈ, ਇਹ ਸੋਝੀ ਜਿਹਨੂੰ ਦੇ ਦਿੰਦਾ ਹੈ, ਉਹ ਗੁਰੂ ਦੇ ਰਾਹੀਂ ਜਾਣ ਲੈਂਦਾ ਹੈ। ਉਹ ਗੁਰੂ ਦੇ ਰਾਹੀਂ ਇਸ ਚੀਜ਼ ਦੀ ਸਮਝ ਪਾ ਲੈਂਦਾ ਹੈ, ਕਿਸੈ ਆਣੈ ਰਾਸ, ਕਿਹਨੂੰ ਰਾਸ ਆਏਗਾ। ਸਤਿਗੁਰੂ ਕਿਰਪਾ ਕਰਨ। ਇਹ ਦੂਜੀ ਪੌੜੀ ਦੀ ਵਿਚਾਰ ਆਪਾਂ ਅਗਲੇ ਦੀਵਾਨਾਂ ਵਿੱਚ ਕਰਨ ਦਾ ਯਤਨ ਕਰਾਂਗੇ। ਸਤਿਗੁਰੂ ਮਹਾਰਾਜ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ। ਸਭਨਾਂ ਦਾ ਧੰਨਵਾਦ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।